ਹੁਣ ਨਹੀਂ ਝੰਡਾ ਚੱਲਦਾ, ਹੁਣ ਝੰਡਾ ਬਈ ਨਾ, ਇਹ ਹੋਣਾ ਹੀ ਨਹੀਂ ਤਾਂ। ਇਹ ਜਥੇਬੰਦੀ ਦਾ ਫੈਸਲਾ ਆ ਵੀ ਝੰਡਾ ਗੱਡੀ ਨਾਲ ਆ ਸਟਿੱਕਰ ਲਗਾਓ। ਮੈਂ ਨਾ ਰੋਜ਼ ਨਿਕਲਦੀਆਂ ਵਾ। ਤੁਸੀਂ ਆਪਣੇ ਸੀਨੀਅਰ ਨਾਲ ਗੱਲ ਕਰੋ। ਇੱਕ ਮਹੀਨਾ ਪਿਛਲੇ ਸਾਲ ਇੱਥੇ ਪਰਾਲੀ ਇੱਥੇ ਲਾ ਕੇ ਗਏ ਇਸੇ ਗੱਲ ਤੇ।
ਮੈਂ ਕਿਹਾ ਜੀ ਹੁਣ ਬੰਦ ਹੋ ਗਿਆ, ਸਾਰੇ ਝੰਡੇ ਝੁੰਡੇ ਪੁਲਿਸ ਵਾਲੇ ਲਾਹ ਕੇ ਲੈ ਕੇ ਗਏ ਝੰਡੇ।
ਕੌਣ ਲਾਹ ਕੇ ਲੈ ਕੇ ਗਿਆ?
ਪਰਸੋਂ ਜਦ ਪੁਲਿਸ ਵਾਲੇ ਗੱਡੀਆਂ ਦੇ ਝੰਡੇ ਲਾਹ ਕੇ ਲੈ ਗਏ।
ਹੁਣ ਬੁਲਾਓ ਪੁਲਿਸ ਇੱਥੇ, ਹੁਣ ਲਾਹ ਕੇ ਦੱਸਣ, ਬੁਲਾਓ ਪੁਲਿਸ ਤੁਸੀਂ।
ਨਹੀਂ ਨਾਲ ਤੁਸੀਂ ਕਿੱਥੇ ਕਿੱਥੇ ਹੋ?
ਅਸੀਂ ਜਿੱਥੇ ਮਰਜ਼ੀ ਜਾਈਏ ਯਾਰ, ਜਦੋਂ ਅਸੀਂ ਜਥੇਬੰਦੀ ਚ ਵਾਂ।
ਹਾਂਜੀ, ਫੇਰ ਕੀ?
ਮੈਂ ਗੁਰਦਾਸਪੁਰ ਤੋਂ ਯੂਨਿਟ ਪ੍ਰਧਾਨ ਆ ਗੁਰਮੁਖ ਸਿੰਘ, ਸੀਆਈਡੀ ਨੂੰ ਫੋਨ ਕਰੋ ਨਹੀਂ ਤੇ।
ਪਰਚੀ ਲੱਗਣੀ ਹੈ ਜੀ, ਪਰਚੀ।
ਕੋਈ ਪਰਚੀ ਨਹੀਂ ਕੱਢਣੀ, ਇੱਥੇ ਰਵਾਂਗੇ ਆਪਾਂ।
ਪਿੱਛੇ ਮੈਨੇਜਰ ਸਾਹਿਬ ਖੜੇ ਆ, ਪਿੱਛੇ ਗੱਲ
ਤੁਸੀਂ ਕਰਾਓ ਗੱਲ, ਕੋਈ ਚੱਕਰ ਨਹੀਂ।
ਕੋਈ ਜਾਊਂਗਾ।
ਆ ਫੋਨ ਫੜਾਈਂ ਮੇਰਾ ਇੱਕ ਮਿੰਟ। ਮੈਂ ਇਹ ਥੋੜੀ ਗੱਲ ਵਾ, ਕੋਈ ਕਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੌਲਾਂਗ ਪਲਾਜ਼ੇ ਦੇ ਉੱਪਰ ਆਪਾਂ। ਸੋ ਇੱਥੇ ਇਹਨਾਂ ਮੁਲਾਜ਼ਮਾਂ ਦਾ ਇਹ ਕਹਿਣਾ ਵੀ ਡਿਪਟੀ ਸਾਹਿਬ ਟਾਂਡੇ ਦੇ ਆਂਹਦੇ ਆ ਵੀ ਝੰਡੇ ਵਾਲੀ ਗੱਡੀ ਨਹੀਂ ਅਲਾਊਡ, ਲੰਘਣ ਨਹੀਂ ਦੇਣੀ। ਇਹ ਭਈ ਗੁੰਡਾ ਰਾਜ ਭਗਵੰਤ ਮਾਨ ਦੀ ਸਰਕਾਰ ਦਾ ਸਾਹਮਣੇ ਆ ਸਾਰਿਆਂ ਦੇ। ਤੇ ਆਹ ਗੱਡੀ ਖੜ੍ਹੀ ਆ, ਅਸੀਂ ਲਾਈਨ 'ਚ ਖੜ੍ਹ ਗਏ ਆ, ਸਾਡੇ ਬੱਚੇ ਵੀ ਨਾਲ ਹੀ। ਸੋ ਜ਼ਰੂਰੀ ਕੰਮ ਵਾਸਤੇ ਅਸੀਂ ਜਲੰਧਰ ਜਾਣ ਡੇ ਤੇ ਝੰਡਾ ਸਟਿੱਕਰ ਲੱਗਾ ਗੱਡੀ ਤੇ। ਇਹ ਗੁੰਡਾ ਰਾਜ, ਗੁੰਡਾ ਰਾਜ ਭਗਵੰਤ ਮਾਨ ਦੀ ਸਰਕਾਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਚੜ੍ਹਦੀ ਕਲਾ ਦੇ ਵਿੱਚ ਆ ਟੋਲ ਪਲਾਜ਼ੇ ਤੋਂ ਨਿਕਲੇ ਆ ਭਰਾਵੋ। ਮੈਂ ਇੱਥੇ ਇਹ ਗੱਲ ਕਹਿਣੀ ਚਾਹੁੰਦਾ ਕਿ ਭਗਵੰਤ ਮਾਨ ਦੀ ਸਰਕਾਰ ਦਾ ਇਹ ਗੁੰਡਾ ਰਾਜ ਹੈ, ਗੁੰਡਾ ਰਾਜ, ਇਹ ਬਰਦਾਸ਼ਤ ਨਹੀਂ ਹੋਊਗਾ। ਕਿਉਂਕਿ ਮੁਲਾਜ਼ਮਾਂ ਦਾ ਕਹਿਣਾ ਵੀ ਡਿਪਟੀ ਸਾਹਿਬ ਨੇ ਕਿਹਾ ਵੀ ਝੰਡੇ ਵਾਲੀ ਗੱਡੀ ਨਹੀਂ ਲੰਘਣ ਦੇਣੀ। ਅਸੀਂ ਚੇਤਾਵਨੀ ਦਿੰਨੇ ਆ ਵੀ ਜੇਕਰ ਇਦਾਂ ਹੀ ਕਰਨਾ ਵਾ ਤੇ ਫਿਰ ਇਹ ਟੋਲ ਪਲਾਜ਼ਾ ਫ੍ਰੀ ਹੀ ਕਰਾਂਗੇ।